ਇਸ ਵੇਲੇ ਇਸ ਵੇਲੇ ਪੂਰਾ ਪੰਜਾਬ ਜਿਹੜਾ ਉਹ ਜੂਝ ਰਿਹਾ, ਲੜ ਰਿਹਾ ਆ ਪਾਣੀ ਦੇ ਨਾਲ, ਹੜ੍ਹਾਂ ਦੇ ਨਾਲ ਬੰਨ੍ਹ ਟੁੱਟੀ ਜਾਂਦੇ ਆ। ਪੂਰੇ ਪੰਜਾਬ ਦੀ ਨੌਜਵਾਨੀ ਉਸ ਪਾਸੇ ਲੱਗੀ ਹੋਈ ਆ। ਪ੍ਰਸ਼ਾਸਨ ਨੇ ਆਪਦੀਆਂ ਮਸ਼ੀਨਰੀ ਉੱਥੇ ਲਿਜਾਣ ਦੀ ਬਜਾਏ ਇੱਕ ਜਿਹੜਾ ਬੇਕਸੂਰ ਬੰਦਾ ਜੇਲ੍ਹ ਦੇ ਵਿੱਚ ਡੱਕਿਆ ਐਨ ਐਸ ਏ ਦੇ ਅਧੀਨ, ਗੁਰਮੀਤ ਸਿੰਘ ਬੁੱਕਣਵਾਲ, ਉਹਦਾ ਸ਼ੋਰੂਮ ਢਾਉਣ 'ਤੇ ਲਾਈ ਮਸ਼ੀਨਰੀ ਆਪਦੀ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਪੰਜਾਬ ਨਾਲ ਅਤੇ ਪੰਜਾਬੀਆਂ ਨਾਲ ਕਿੰਨੀ ਨਫ਼ਰਤ ਕਰਦੇ ਆ ਇਹ, ਸਾਡੇ ਆਪਦੇ ਪੰਜਾਬ ਦੇ ਵਿੱਚ ਜੰਮੇ ਹੋਏ। ਅਤੇ ਇਹਨਾਂ ਦਾ ਕਸੂਰ ਨਹੀਂ, ਇਹ ਸਿੱਖ, ਇਹ ਗੁਰੂ ਸਾਹਿਬ ਦੇ ਬਚਨ ਸੀ, ਗੁਰੂ ਸਾਹਿਬ ਦੇ ਸ਼ਰਾਪ ਹੈ ਜਿਹੜਾ ਆਪਾਂ ਲੱਗਾ। ਜਦੋਂ ਜੰਗ ਲੜ ਕੇ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਸਿੰਘਾਂ ਦੇ ਸੰਸਕਾਰ ਕਰ ਦਿਓ ਅਤੇ ਬਾਕੀ ਜਿਹੜੇ ਇਹਨਾਂ ਨੂੰ ਦਫਨਾ ਦਿਓ, ਤਾਂ ਸਿੰਘਾਂ ਨੇ ਥੱਕਿਆਂ ਹਾਰਿਆਂ ਨੇ ਕਿਹਾ ਵੀ ਕਿਹੜਾ ਇਹਨਾਂ ਦੀਆਂ ਕਬਰਾਂ ਪੱਟਦਾ ਫਿਰੂ, ਚੱਕ ਕੇ ਵਿੱਚ ਹੀ ਲਾਸ਼ਾਂ ਸੁੱਟ ਦਿੱਤੀਆਂ ਸੰਸਕਾਰ ਦੇ। ਠੀਕ ਹੈ ਜੀ। ਤਾਂ ਗੁਰੂ ਸਾਹਿਬ ਨੇ ਮੁੜ ਕੇ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਕਿਹਾ, ਕਹਿੰਦੇ ਇਹ ਮੁੜ ਮੁੜ ਤੁਹਾਡੇ 'ਚ ਹੀ ਜੰਮਣੇ ਆ ਅਤੇ ਤੁਹਾਡੇ ਸਿਰ 'ਤੇ ਚੜ੍ਹ ਕੇ ਬੈਠਣੇ ਆ। ਅੱਜ ਬਾਦਲ ਕੇ, BhagwantMann, ਕਾਂਗਰਸੀ ਇਹ ਜਿਹੜੇ ਬੀਜੇਪੀ 'ਚ ਰਲ ਗਏ ਆ ਜਾਂ ਹੋਰ, ਇਹਨਾਂ ਵੱਲ ਦੇਖੋ ਧਿਆਨ ਨਾਲ, ਪਤਾ ਲੱਗਦਾ।